ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਬਈ ਸਾਰੇ ਜਾਣੇ ਕਿਵੇਂ ਹੋਗੇ? ਤੇ ਅੱਜ ਆਪਾਂ ਬਣਾਵਾਂਗੇ Home vlog. ਮੈਂ ਤੁਹਾਨੂੰ ਆਪਦਾ ਘਰ ਦਿਖਾਉਂਗੀ ਵੀ ਕਿਵੇਂ ਦਾ ਗਾ, ਤੇ ਸਾਰਿਆਂ ਨੇ ਕਮੈਂਟ ਕਰਕੇ ਦੱਸਿਓ, ਸਾਰਿਆਂ ਨੇ ਸੋਹਣੇ ਸੋਹਣੇ ਕਮੈਂਟ ਕਰਿਓ ਵੀ ਕਿਹੋ ਜਿਹਾ ਗਾ ਮੇਰਾ ਘਰ, ਹਨਾ। ਚਲੋ ਆਪਾਂ ਹੁਣ ਕਰਦੇ ਹਾਂਗੇ ਸਟਾਰਟ। ਇਹ ਆ ਸਾਡੇ ਘਰ ਦਾ ਬਾਹਰਲਾ ਲੁੱਕ, ਹਨਾ। ਇਹ ਆ ਮੇਨ ਗੇਟ, ਮੈਂ ਤੁਹਾਨੂੰ ਦਿਖਾਉਣੀ ਆ ਹੁਣ ਅੰਦਰ ਜਾ ਕੇ। ਸਭ ਤੋਂ ਪਹਿਲਾਂ ਆ ਜਾਂਦਾ ਗਾ ਪਸ਼ੂਆਂ ਦਾ ਬਰਾਂਡਾ। ਆ ਦੇਖੋ, ਇੱਧਰ ਸਾਡੇ ਪਸ਼ੂ ਨੇਗੇ, ਸਾਡੇ ਦੋ ਮੱਝਾਂ ਨੇਗੀਆਂ ਤੇ ਇਹ ਸੂਣ ਵਾਲੀ ਹੈ, ਉਹ ਦੁੱਧ ਦਿੰਦੀ ਹੈਗੀ, ਤੇ ਇੱਕ ਗਾਈ ਆ, ਉਹ ਵੀ ਦੁੱਧ ਦਿੰਦੀ ਹੈਗੀ, ਹਨਾ। ਇਹ ਆ ਜਾਂਦਾ ਗਾ ਸਾਡੇ ਪਸ਼ੂਆਂ ਦਾ। ਉਸ ਤੋਂ ਬਾਅਦ ਆਉਂਦਾ ਗਾ, ਇਹ ਇੰਨਾ ਕੁ ਖਾਲੀ ਹੁੰਦਾ ਗਾ ਥਾਂ, ਬਸ ਇੱਥੇ ਰੇਹੜੀ ਲੱਗ ਜਾਂਦੀ ਹੈਗੀ ਕੱਖਾਂ ਕੁੱਖਾਂ ਦੀ, ਹਨਾ, ਜਿਹੜੇ ਖੇਤੋਂ ਲੈ ਕੇ ਆਉਂਦੇ ਹੈਗੇ। ਇੱਧਰ ਖਲ ਖੁਲ ਧਰ ਲੈਂਦੇ ਹੈਗੇ ਅਸੀਂ। ਤੇ ਇੱਧਰ ਆ ਸਾਡਾ ਕੱਟਾ ਗਾ, ਇਹ ਇੱਥੇ ਖੜਾ ਰੱਖਿਆ ਕਿਉਂਕਿ ਇੱਧਰ ਛਾਂ ਸੀਗੀ। ਤੇ ਅੱਜ ਮੈਂ ਆਪਦੀ ਸਕੂਟਰੀ ਧੋਤੀ ਸੀਗੀ, ਮੈਂ ਸਕੂਟਰੀ ਅੱਗੇ ਮੇਰੀ ਉੱਥੇ ਖੜੀ ਹੁੰਦੀ ਹੈਗੀ ਤੇ ਅੱਜ ਇੱਥੇ ਖੜੀ ਹੈਗੀ ਨਾ। ਤੇ ਜਿਹੜਾ ਆਹ ਵਾਲਾ ਥਾਂ ਗਾ, ਇੱਥੋਂ ਉਧਰੋਂ ਪਸ਼ੂ ਖੋਲ ਕੇ ਅਸੀਂ ਇੱਥੇ ਬੰਨ੍ਹ ਦਿੰਦੇ ਹੁੰਦੇ ਹੈਗੇ ਸ਼ਾਮ ਨੂੰ, ਤੇ ਇੱਥੇ ਕੱਖ ਪਾ ਦਿੰਦੇ ਹੁੰਦੇ ਹੈਗੇ। ਉਸ ਤੋਂ ਬਾਅਦ ਆਪਣੀ ਆਉਂਦੀ ਹੈਗੀ, ਆਹ ਦੇਖੋ, ਇਹ ਸਾਡਾ ਘਰ ਹੈਗਾ। ਇਹ ਅਸੀਂ ਹੁਣ ਪਾਇਆ ਸੀਗਾ, ਪਹਿਲਾਂ ਸਾਡਾ ਇੱਧਰ ਪੁਰਾਣਾ ਹੁੰਦਾ ਸੀਗਾ, ਇੱਧਰ ਹੀ ਨਵਾਂ ਪਾਇਆ ਗਾ। ਸਭ ਤੋਂ ਪਹਿਲਾਂ ਆ ਜਾਂਦਾ ਗਾ ਪੁਰਚਰ, ਉਧਰ ਮੰਮੀ ਬੈਠੇ ਨੇਗੇ, ਪਏ ਨੇਗੇ, ਬੈਠੇ ਨੇਗੇ, ਸੌਰੀ। ਤੇ ਇੱਧਰ ਆ ਜਾਂਦਾ ਗਾ ਡਰਾਇੰਗ ਰੂਮ, ਇੱਥੇ ਅਸੀਂ ਰੱਖਾਂਗੇ ਸੋਫੇ ਸੂਫੇ, ਹਨਾ। ਵੈਸੇ ਫਿਲਹਾਲ ਅਸੀਂ ਇੱਕ ਬੈੱਡ ਰੱਖ ਰੱਖਿਆ ਹੈਗਾ ਵੈਸੇ ਮੰਮੀ ਵਰਗਿਆਂ ਦਾ। ਤੇ ਇਹ ਆ ਜਾਂਦਾ ਗਾ ਸਾਡਾ ਬਰਾਂਡਾ, ਤੇ ਇੱਧਰ ਨਾਲ ਹੀ ਬਰਾਂਡੇ ਦੇ ਰਸੋਈ ਹੈਗੀ। ਹਜੇ ਸਾਰਾ ਤਿਆਰ ਕਰਨ ਵਾਲਾ ਰਹਿੰਦਾ ਗਾ, ਤਿਆਰ ਨਹੀਂ ਕੀਤਾ ਹੋਇਆ ਹੈਗਾ। ਤੇ ਹੁਣ ਚੱਲਦੇ ਆਂਗੇ ਆਪਾਂ ਇੱਧਰਲੀ ਸਾਈਡ। ਇੱਧਰ ਆ ਜਾਂਦਾ ਗਾ ਨਾਲ ਹੀ ਵਾਸ਼ਰੂਮ। ਵਾਸ਼ਰੂਮ ਵੀ ਅਸੀਂ ਘਰ ਦੇ ਸਮਾਨ ਨਾਲ ਹੀ ਭਰ ਰੱਖਿਆ ਹੈਗਾ। ਦੇਖੋ, ਮੰਜੇ ਮੁੰਜੇ ਖੜੇ ਕਰ ਰੱਖੇ ਨੇਗੇ, ਹਜੇ ਰਹਿੰਦਾ ਗਾ ਚਾਲੂ ਕਰਵਾਉਣ ਵਾਲਾ, ਹਜੇ ਕੁਛ ਨਹੀਂ ਕਰਵਾਇਆ ਹੈਗਾ, ਇੱਦਾਂ ਹੀ ਪਿਆ ਗਾ। ਇਹ ਆ ਜਾਂਦਾ ਗਾ ਸਾਡਾ ਪੇਟੀਆਂ ਵਾਲਾ ਕਮਰਾ। ਤੁਹਾਨੂੰ ਮੈਂ ਲਾਈਟ ਲਾ ਕੇ ਦਿਖਾਉਂਦੀ ਹਾਂ। ਆਹ ਦੇਖੋ, ਇਹ ਆ ਸਾਡਾ ਪੇਟੀਆਂ ਦਾ ਕਮਰਾ। ਇੱਥੇ ਪੇਟੀਆਂ ਪੂਟੀਆਂ ਪਈਆਂ ਨੇ। ਇੱਧਰ ਮਤਲਬ ਜਿਹੜਾ ਵੀ ਬੇਘਰ ਸਮਾਨ ਹੁੰਦਾ, ਉਹ ਅਸੀਂ ਇੱਧਰ ਹੀ ਰੱਖਦੇ ਹਾਂ। ਮਤਲਬ ਮੰਜੇ ਮੁੰਜੇ ਵੀ ਚਲੋ ਆ ਜਾਂਦੇ ਨੇ ਕਿ ਜਿਹੜੇ ਐਕਸਟਰਾ ਹੁੰਦੇ ਨੇ, ਨਹੀਂ ਡਾਉਣ ਵਾਲੇ ਹੈਗੇ ਗੇ ਨਾ। ਇੱਥੇ ਮੇਰਾ ਸਟੈਂਡ ਪਿਆ, ਦੇਖੋ ਢੋਲ ਢੂਲ ਪਿਆ ਗਾ ਸਾਡਾ, ਉੱਤੇ ਬੋਰੀਆਂ ਬੂਰੀਆਂ ਰੱਖ ਰੱਖੀਆਂ ਨੇਗੀਆਂ ਅਸੀਂ, ਹਨਾ। ਤੇ ਚਲੋ ਹੁਣ ਮੈਂ ਤੁਹਾਨੂੰ ਦਿਖਾਉਣੀ ਹੈਗੀ ਉੱਧਰ। ਆ ਫਿਰਦੀ ਅਮਰੀਨ, ਤੇ ਅਮਰੀਨ ਦੀ ਸਾਈਕਲ ਹੀ ਆ ਜਾਂਦੀ ਹੈਗੀ ਇੱਥੇ। ਅਮਰੀਨ ਕਦੇ ਉੱਧਰ ਲਾ ਦਿੰਦੀ ਆ ਆਪਦੀ ਸਾਈਕਲ ਹੀ, ਉੱਥੇ ਰੇਹ ਵਾਲੇ ਉਹਦੇ ਰੇਹ ਵਾਲੇ ਗੱਟੇ ਪਏ ਨੇਗੇ, ਹਨਾ। ਕਦੇ ਅਮਰੀਨ ਉੱਥੇ ਲਾ ਦਿੰਦੀ ਆ ਸਾਈਕਲ ਹੀ, ਕਦੇ ਕਈ ਵਾਰ ਇੱਥੇ ਲਾ ਦਿੰਦੀ ਆ। ਇਹ ਆ ਜਾਂਦਾ ਗਾ ਮੇਰਾ ਰੂਮ, ਮੇਰਾ ਤੇ ਅਮਰੀਨ ਦਾ। ਤੇ ਇਧਰ ਇਹ ਸਾਡੀ ਅਲਮਾਰੀ ਹੈਗੀ, ਉਧਰ ਸਾਰੀਆਂ ਕਿੱਟਾਂ ਪਈਆਂ ਨੇ, ਮੇਰੀ ਵੀ ਪਈ ਆ, ਅਮਰੀਨ ਦੀਆਂ ਤਿੰਨ ਨੇਗੀਆਂ, ਇੱਕ ਟਿਊਸ਼ਨ ਵਾਲੀ ਹੋ ਗਈ, ਇੱਕ ਸਕੂਲ ਵਾਲੀ ਹੋ ਗਈ, ਇੱਕ ਐਕਸਟਰਾ ਰੱਖ ਰੱਖੀਆਂ ਨੇ। ਤੇ ਇੱਧਰ ਹੈਗਾ ਸਾਡਾ ਟੀਵੀ, ਇਹ ਲਾਈ ਬੈਠੀ ਹੈਗੀ। ਉਹ ਸਾਡੀਆਂ ਫੋਟੋਆਂ ਨੇਗੀਆਂ, ਵਿਆਹ ਵਾਲੀ ਫੋਟੋ, ਤੇ ਉਧਰ ਅਮਰੀਨ ਨਾਲ ਹੈਗੀ, ਇੱਧਰ ਅਮਰੀਨ ਦੀਆਂ ਫੋਟੋਆਂ ਆ ਗਈਆਂ, ਤੇ ਇੱਧਰ ਵੀ ਅਮਰੀਨ ਦੀਆਂ ਫੋਟੋਆਂ ਆ ਗਈਆਂ, ਤੇ ਉਹ ਇਹਨਾਂ ਦੇ ਡੈਡੀ ਦੀ ਫੋਟੋ ਆ ਗਈ ਬਚਪਨ ਦੀ। ਤੇ ਇੱਧਰ ਸਾਡੇ ਬੈੱਡ ਨੇ। ਤੇ ਇਹ ਅਮਰੀਨ ਦੇਖੋ ਕੀ ਕਰੀ ਜਾਂਦੀ ਅਮਰੀਨ, ਦੇਖਾਂ ਐਨਕ।
ਆ ਦੇਖੋ, ਮੈਡਮ ਐਨਕ ਊਨਕ ਲਾ ਕੇ ਫਿਰਦੀ ਹੈਗੀ। ਤੇ ਇੱਧਰ ਵੀ ਸਾਡੀ ਫੋਟੋ ਆ ਜਾਂਦੀ ਹੈਗੀ, ਮੇਰੀ ਤੇ ਬਿੱਟੂ ਦੀ। ਇੱਧਰ ਵੀ ਸੇਮ ਹੀ ਜਵਾਕਾਂ ਦੀ ਫੋਟੋ ਲੱਗੀ ਹੋਈ ਹੈਗੀ ਤੇ ਨਾਲ ਬਿੱਟੂ ਦੀ ਹੈਗੀ। ਇੱਧਰ ਸਾਡੇ ਇੱਕ ਪੱਖੀ ਲੱਗੀ ਹੋਈ ਹੈਗੀ। ਚਲੋ ਹੁਣ ਮਰੀਨ ਨੇ ਬਾਹਰ ਭੇਜਤਾ, ਹੁਣ ਚਲੋ ਆਪਾਂ ਬਾਹਰ ਚੱਲਦੇ ਹਾਂ। ਇੱਧਰ ਆ ਜਾਂਦਾ ਗਾ ਮੇਰੀ ਭੈਣ ਦਾ ਕਮਰਾ। ਸੇਮ ਹੀ ਇੱਦਾਂ ਹੀ ਸੋਫੇ ਇੱਧਰ ਪਏ ਨੇਗੇ। ਖਲਿਆਰਾ ਖਲੂਰਾ ਤਾਂ ਸਾਡੇ ਐਂ ਪਿਆ ਰਹਿੰਦਾ ਜਵਾਕਾਂ ਕਰਕੇ। ਸਾਡੇ ਜਵਾਕ ਐਂ ਕਰਦੇ ਨੇ, ਚੱਕਦੇ ਨੇ ਚੀਜ਼, ਬਸ ਜਿੱਥੇ ਜੀ ਕਰਦਾ ਡੇਗ ਦਿੰਦਾ ਬਸ। ਅਸੀਂ ਵੀ ਨਹੀਂ ਕੁਛ ਕਹਿ ਕਹਿੰਦੇ ਹੈਗੇ ਵੀ ਚਲੋ ਜਿਵੇਂ ਜੀ ਕਰਦਾ ਖੰਡਿਆਈ ਚਲੋ ਬਸ ਨਾ, ਸਮਾਰ ਤਾਂ ਲੈਣੀ ਹੈਗਾ, ਬਚਪਨ ਵੀ ਇੱਕ ਵਾਰੀ ਆਉਂਦਾ ਗਾ। ਤੇ ਇਹ ਹੈ ਮੇਰੀ ਭੈਣ ਦਾ ਕਮਰਾ। ਤੇ ਬਸ ਸਾਡਾ ਐਡਾ ਕੀ ਛੋਟਾ ਜੀ ਘਰ ਹੈਗਾ। ਹੁਣ ਤੁਹਾਨੂੰ ਮੈਂ ਉੱਧਰ ਪੁਰਾਣਾ ਘਰ ਦਿਖਾਉਣੀ ਹੈਗੀ। ਇੱਧਰ ਆ ਜਾਂਦੇ ਨੇਗੇ ਵਾਸ਼ਰੂਮ ਵਗੈਰਾ ਸਾਡੇ। ਉੱਥੇ ਅਸੀਂ ਮਸ਼ੀਨ ਰੱਖੀ ਹੋਈ ਹੈਗੀ ਜਿਹੜੀ ਪੁਰਾਣੀ ਹੈਗੀ, ਤੇ ਹੁਣ ਨਵੀਂ ਲੈ ਕੇ ਆਵਾਂਗੇ, ਚੱਲਦੀ ਨਹੀਂ, ਖਰਾਬ ਹੈਗੀ ਹਨਾ। ਤੇ ਇੱਧਰ ਆ ਜਾਂਦੀ ਹੈਗੀ ਰਸੋਈ ਜਿਹੜੀ ਅਸੀਂ ਵਰਤਦੇ ਹਾਂ। ਮੇਰੀ ਭੈਣ ਬੈਠੀ ਹੈਗੀ। ਤੇ ਇਹ ਰਸੋਈ ਅਸੀਂ ਅਸੀਂ ਵਰਤਦੇ ਹਾਂਗੇ ਜਦੋਂ ਮੀਂਹ ਮੂੰਹ ਆਉਂਦਾ, ਇਹੀ ਰਸੋਈ ਹੈ ਜਿਹੜੀ ਚੋਣ ਲੱਗ ਜਾਂਦੀ ਹੈ। ਫਿਰ ਅਸੀਂ ਇੱਥੋਂ ਸਮਾਨ ਚੱਕ ਕੇ ਉਧਰ ਡਰਾਇੰਗ ਰੂਮ ਬਣਾਇਆ ਹੋਇਆ ਜਿਹੜਾ ਸੋਫਿਆਂ ਦਾ, ਉੱਥੇ ਰੱਖ ਲੈਂਦੇ ਹੁੰਦੇ ਹੈਗੇ। ਤੇ ਆ ਦੇਖੋ, ਸਾਡੀ ਰਸੋਈ ਵੀ ਐਦਾਂ ਦੀ ਲੁੱਕ ਹੈ ਕਿ ਸਾਡੀ ਰਸੋਈ ਦੀ। ਤੇ ਇਹ ਫਰਿੱਜ ਹੈਗਾ ਸਾਡਾ, ਨਾਰਮਲੀ ਸਾਰਿਆਂ ਦੇ ਘਰੀ ਹੁੰਦਾ ਨਾ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਇੱਧਰਲਾ ਕਮਰਾ। ਇਹ ਸਾਡੇ ਪੌੜੀਆਂ ਨੇ ਜਿਹੜੀਆਂ ਕੋਠੇ ਤੇ ਚੜ੍ਹਦੀਆਂ ਨੇਗੀਆਂ। ਤੇ ਇਹ ਸਾਡਾ ਸਾਈਕਲ ਆ ਗਿਆ। ਤੇ ਇੱਧਰ ਬੇ ਫਾਲਤੂ ਸਮਾਨ ਇੱਧਰ ਰੱਖ ਰੱਖਿਆ ਹੈਗਾ। ਤੇ ਇੱਧਰ ਇਹ ਸਾਡੀ ਤੂੜੀ ਆ ਗਈ ਪਸ਼ੂਆਂ ਦੀ। ਇਹ ਹੈਗਾ ਸਾਡਾ ਕਮਰਾ ਦੂਸਰਾ, ਜਿਹਦੇ ਵਿੱਚ ਤੂੜੀ ਪਾਈ ਹੋਈ ਸੀਗੀ। ਤੇ ਇਹ ਕਮਰਾ ਵੈਸੇ ਖਾਲੀ ਹੋਇਆ ਹੈਗਾ। ਤੇ ਇੱਧਰ ਵੈਸੇ ਕੁਰਸੀਆਂ ਵਗੈਰਾ, ਪੀਪੇ ਪੂਪੇ ਰੱਖ ਰੱਖੇ ਨੇਗੇ, ਘਿਓ ਘਿਓ ਵਾਲੇ ਪੀਪੇ ਨੇ ਜਿਹੜੇ ਸਾਰੇ, ਉਹ ਅਸੀਂ ਇੱਥੇ ਰੱਖ ਰੱਖੇ ਨੇਗੇ। ਇਹ ਕਮਰਾ ਫਿਲਹਾਲ ਖਾਲੀ ਪਿਆ ਹੈਗਾ। ਇੱਥੇ ਮੈਂ ਸੋਚ ਰਹੀ ਹਾਂ ਵੀ ਜਿਹੜੇ ਉੱਧਰ ਮੰਜੇ ਖੜੇ ਨੇਗੇ ਹਨਾ, ਸਾਰੇ ਨਵੇਂ ਨੇਗੇ ਮੰਜੇ, ਉਹ ਉਹ ਲਿਆ ਕੇ ਇੱਧਰ ਰੱਖ ਦਿੰਦੀ ਹਾਂ ਮੈਂ, ਫਿਰ ਸਹੀ ਲੱਗੂਗਾ ਥੋੜ੍ਹਾ ਜਿਹਾ ਹਨਾ। ਤੇ ਆਹ ਦੇਖੋ, ਇਹ ਸਾਰਾ ਦਿਨ ਹੀ ਸਾਡਾ ਮੁੰਡਾ ਸਮਾਨ ਖੰਡਿਆਉਂਦਾ ਰਹਿੰਦਾ ਗਾ, ਜਿੱਥੋਂ ਚੀਜ਼ ਚੱਕ ਲਈ ਉੱਥੇ ਨਹੀਂ ਧਰਦਾ ਹੈਗਾ ਗਾ ਬਸ। ਤੇ ਨਾਲ ਹੀ ਮੇਰੀ ਭੈਣ ਵੀ ਇਹਦੇ ਵਾਂਗੂ ਜਵਾਕੜੀ ਬਣੀ ਰਹਿੰਦੀ ਹੈਗੀ ਹਨਾ। ਇਹ ਸੀਗਾ ਸਾਡਾ ਛੋਟਾ ਜਿਹਾ ਘਰ। ਸਾਰਿਆਂ ਨੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਮੇਰਾ ਘਰ ਕਿਵੇਂ ਲੱਗਿਆ। ਹੈਗਾ ਤਾਂ ਥੋੜ੍ਹਾ ਜਿਹਾ ਗਰੀਬਾਂ ਲਈ ਆ, ਚਲੋ ਕੋਈ ਗੱਲ ਨਹੀਂ, ਤੇ ਬਾਕੀ ਫਿਰ ਵੀ ਹਨਾ ਸਾਰਿਆਂ ਨੂੰ ਆਪਦਾ ਘਰ ਤਾਂ ਵਧੀਆ ਲੱਗਦਾ ਹੁੰਦਾ ਹੈਗਾ। ਬਾਕੀ ਸਾਰਿਆਂ ਨੇ ਕਮੈਂਟ ਕਰਕੇ ਦੱਸਿਓ ਵੀ ਜੇ ਤੁਹਾਨੂੰ ਵੀ ਪਸੰਦ ਆਇਆ ਮੇਰਾ ਘਰ। ਓਕੇ ਜੀ, ਬਾਏ। ਸਾਰਿਆਂ ਨੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ।